ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਪ੍ਰਾਈਜ ਐਕਸ਼ਨ ਨੂੰ ਆਪਾਂ ਕਿਵੇਂ ਫੋਲੋ ਕਰ ਸਕਦੇ ਹਾਂ ਤੇ ਪ੍ਰਾਈਜ ਐਕਸ਼ਨ ਕੀ ਹੁੰਦਾ ਹੈ। ਦੇਖੋ, ਪ੍ਰਾਈਜ ਐਕਸ਼ਨ ਉਹ ਹੁੰਦਾ ਹੈ ਕਿ ਜਿਹੜਾ ਆਪਾਂ ਨੂੰ ਦੱਸਦਾ ਹੈ ਕਿ ਅੱਜ ਮਤਲਬ ਕਿ ਕਾਲ ਸਾਈਡ ਦੇ ਜਿਹੜੇ ਟ੍ਰੇਡ ਕਰਨ ਵਾਲੇ ਪਰਸਨ ਨੇ ਜ਼ਿਆਦਾ ਨੇ ਕਿ ਪੁੱਟ ਸਾਈਡ ਦੇ ਟ੍ਰੇਡ ਕਰਨ ਵਾਲੇ ਪਰਸਨ ਜ਼ਿਆਦਾ ਨੇ, ਠੀਕ ਹੈ। ਜਿਹਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਹ ਦੱਸ ਆਪਾਂ ਨੂੰ ਦਰਸਾਉਂਦਾ ਹੈ ਕਿ ਅੱਜ ਦਾ ਟ੍ਰੈਂਡ ਅਪ ਹੈ ਜਾਂ ਫਿਰ ਡਾਊਨ ਹੈ। ਹੁਣ ਕੁਛ ਲੋਕ ਇੱਥੇ ਕਹਿਣਗੇ ਕਿ ਪੂਰਾ ਦਿਨ ਟ੍ਰੈਂਡ ਅਪ ਜਾਂ ਡਾਊਨ ਨਹੀਂ ਰਹਿੰਦਾ। ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਹਰ ਰੋਜ਼ ਟ੍ਰੈਂਡ ਅਪ ਜਾਂ ਡਾਊਨ ਨਹੀਂ ਰਹਿੰਦਾ। ਟ੍ਰੈਂਡ ਰਿਵਰਸ ਕਦੋਂ ਹੁੰਦਾ ਹੈ? ਜਦੋਂ ਕੋਈ ਵੱਡਾ, ਜਿਵੇਂ ਮੰਨ ਲਓ ਕਿ ਟ੍ਰੈਂਡ ਅਪ ਆ, ਕੋਈ ਵੱਡਾ ਰੈਜ਼ਿਸਟੈਂਸ ਆਵੇਗਾ ਤੇ ਉੱਥੋਂ ਟ੍ਰੈਂਡ ਰਿਵਰਸ ਹੋ ਸਕਦਾ ਹੈ, ਠੀਕ ਹੈ। ਤੇ ਉਸ ਦਾ ਬ੍ਰੇਕਆਊਟ ਵੀ ਹੋ ਸਕਦਾ ਹੈ, ਦੋਵੇਂ ਚਾਂਸ ਹੁੰਦੇ ਨੇ, ਠੀਕ ਹੈ। ਤੇ ਉੱਥੇ ਆਪਾਂ ਐਂਟਰੀ ਨਹੀਂ ਕਰਨੀ ਹੁੰਦੀ ਜਦੋਂ ਮਜ਼ਬੂਤ ਰੈਜ਼ਿਸਟੈਂਸ ਅੱਗੇ ਆਉਂਦਾ ਹੈ ਟ੍ਰੈਂਡ ਅਪ ਦੇ ਵਿੱਚ। ਤੇ ਟ੍ਰੈਂਡ ਡਾਊਨ ਦੇ ਵਿੱਚ ਜੇ ਮਜ਼ਬੂਤ ਕੋਈ ਸਪੋਰਟ ਆਉਂਦਾ ਹੈ ਤੇ ਉੱਥੋਂ ਟ੍ਰੈਂਡ ਰਿਵਰਸ ਹੋ ਸਕਦਾ ਹੈ, ਠੀਕ ਹੈ। ਤੇ ਇਹ ਤਾਂ ਹੋ ਗਈ ਟ੍ਰੈਂਡ ਰਿਵਰਸ ਹੋਣ ਦੀ ਗੱਲ। ਤੇ ਹੁਣ ਦੱਸ ਗੱਲ ਕਰਦੇ ਹਾਂ ਪ੍ਰਾਈਜ ਐਕਸ਼ਨ ਦੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਮਾਰਕੀਟ ਓਪਨ ਹੁੰਦੀ ਹੈ, ਦੇਖੋ ਇੱਥੇ ਮਾਰਕੀਟ ਓਪਨ ਹੋਈ, ਗ੍ਰੀਨ ਕੈਂਡਲ ਬਣਿਆ, ਠੀਕ ਹੈ। ਪਹਿਲਾ ਪੰਦਰਾਂ ਮਿੰਟ ਦਾ ਕੈਂਡਲ ਕਲੋਜ਼ ਹੋ ਗਿਆ। ਉਸ ਤੋਂ ਬਾਅਦ ਅਗਲੇ ਦੋ ਰੈੱਡ ਕੈਂਡਲ ਬਣੇ ਜੀ। ਇਹ ਰੈੱਡ ਕੈਂਡਲ ਆਣ ਕੇ ਇਸ ਪਹਿਲੇ ਲੋ ਨੂੰ ਬ੍ਰੇਕ ਕਰ ਦਿੰਦੇ, ਠੀਕ ਹੈ, ਪਹਿਲੇ ਲੋ ਨੂੰ ਬ੍ਰੇਕ ਕਰ ਦਿੰਦੇ ਤੇ ਉਸ ਤੋਂ ਬਾਅਦ ਜਿਹੜਾ ਗ੍ਰੀਨ ਕੈਂਡਲ ਬਣਦਾ ਇਸ ਰੈੱਡ ਕੈਂਡਲ ਦੇ ਹਾਈ ਨੂੰ ਬ੍ਰੇਕ ਨਾ ਕਰਦਾ ਤੇ ਆਪਾਂ ਟ੍ਰੈਂਡ ਪ੍ਰਾਈਜ ਐਕਸ਼ਨ ਹੋਣਾ ਸੀ ਡਾਊਨ ਸਾਈਡ ਦਾ, ਮਤਲਬ ਕਿ ਪੁੱਟ ਸਾਈਡ ਦੇ ਜਿਹੜੇ ਟ੍ਰੇਡ ਕਰਨ ਵਾਲੇ ਪਰਸਨ ਨੇ ਉਹ ਅੱਜ ਜ਼ਿਆਦਾ ਨੇ। ਹੁਣ ਇੱਥੇ ਕੀ ਹੋਇਆ, ਦੇਖੋ ਕਿ ਗ੍ਰੀਨ ਕੈਂਡਲ ਬਣਿਆ, ਉਸ ਤੋਂ ਬਾਅਦ ਦੋ ਰੈੱਡ ਕੈਂਡਲ ਬਣੇ। ਜਿਹੜੇ ਦੋ ਰੈੱਡ ਕੈਂਡਲ ਬਣੇ ਉਹਨਾਂ ਨੇ ਪਹਿਲੇ ਗ੍ਰੀਨ ਕੈਂਡਲ ਦਾ ਜਿਹੜਾ ਲੋ ਬ੍ਰੇਕ ਨਹੀਂ ਕੀਤਾ। ਉਸ ਤੋਂ ਬਾਅਦ ਗ੍ਰੀਨ ਕੈਂਡਲ ਬਣਿਆ, ਉਸਨੇ ਇਸ ਦਾ ਹਾਈ ਕ੍ਰੋਸ ਕੀਤਾ, ਮਤਲਬ ਕਿ ਅਪ ਸਾਈਡ ਦਾ ਪ੍ਰਾਈਜ ਐਕਸ਼ਨ ਬਣ ਗਿਆ। ਹੁਣ ਇੱਥੋਂ ਆਪਾਂ ਨੂੰ ਆਪਾਂ ਬਸ ਇਹੀ ਸੋਚਣਾ ਕਿ ਆਪਾਂ ਨੂੰ ਅਪ ਸਾਈਡ ਦਾ ਕੋਈ ਵੀ ਸੈਟਅਪ ਮਿਲਦਾ ਤੇ ਆਪਾਂ ਅਪ ਸਾਈਡ ਦੀ ਟ੍ਰੇਡ ਕਰਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਇੱਥੋਂ ਦੇਖੋ ਲਗਾਤਾਰ ਮਤਲਬ ਕਿ ਬਾਇੰਗ ਆਈ ਤੇ ਅੱਗੇ ਛਿਆਲੀ ਹਜ਼ਾਰ ਦਾ ਇੱਕ ਮਜ਼ਬੂਤ ਰੈਜ਼ਿਸਟੈਂਸ ਸੀ। ਇਸ ਰੈਜ਼ਿਸਟੈਂਸ ਤੋਂ ਮਾਰਕੀਟ ਥੱਲੇ ਡਿੱਗ ਸਕਦੀ ਸੀ, ਪਰ ਹੁਣ ਮਤਲਬ ਕਿ ਲਗਾਤਾਰ ਮਾਰਕੀਟ ਉੱਤੇ ਆ ਰਹੀ ਸੀ ਤੇ ਇੱਥੇ ਦੇਖੋ ਮਾਰਕੀਟ ਨੇ ਦੋ, ਇੱਕ ਡੋਜ਼ੀ ਕੈਂਡਲ ਬਣਾਇਆ ਤੇ ਇੱਕ ਉਸ ਤੋਂ ਬਾਅਦ ਫਿਰ ਰੈੱਡ ਕੈਂਡਲ ਬਣਿਆ ਤੇ ਮਾਰਕੀਟ ਨੇ ਇਸ ਦਾ ਬ੍ਰੇਕ ਆਊਟ ਕਰ ਦਿੱਤਾ। ਇਸ ਦਾ ਬ੍ਰੇਕ ਆਊਟ ਕੀਤਾ ਤੇ ਅੱਗੇ ਇੱਕ ਹੋਰ ਮਜ਼ਬੂਤ ਰੈਜ਼ਿਸਟੈਂਸ ਸੀ ਛਿਆਲੀ ਹਜ਼ਾਰ ਦੋ ਸੌ ਦਾ, ਤੁਸੀਂ ਮੰਨ ਕੇ ਚੱਲ ਸਕਦੇ ਹੋ, ਵੈਸੇ ਛਿਆਲੀ ਹਜ਼ਾਰ ਇੱਕ ਸੌ ਇਕਿਆਸੀ ਤੇ ਸੀ, ਠੀਕ ਹੈ। ਹੁਣ ਦੇਖੋ ਇਹ ਟ੍ਰੈਂਡ ਅਪ ਚੱਲ ਰਿਹਾ, ਪਰ ਇੱਥੇ ਮਜ਼ਬੂਤ ਅੱਗੇ ਇੱਕ ਰੈਜ਼ਿਸਟੈਂਸ ਆ ਗਿਆ ਛਿਆਲੀ ਹਜ਼ਾਰ। ਹੁਣ ਇੱਥੇ ਕੁਛ ਲੋਕਾਂ ਨੂੰ ਲੱਗਾ ਹੋਊਗਾ ਕਿ ਛਿਆਲੀ ਹਜ਼ਾਰ ਦਾ ਨੰਬਰ ਵੀ ਇੱਕ ਮਜ਼ਬੂਤ ਰੈਜ਼ਿਸਟੈਂਸ ਹੁੰਦਾ ਹੈ, ਠੀਕ ਹੈ। ਪਰ ਇੱਥੇ ਕਈ ਵਾਰੀ ਕੀ ਕੀ ਹੁੰਦਾ, ਸੈਲਰਾਂ ਸੈਲਰ ਮਤਲਬ ਕਿ ਇਸ ਤੋਂ ਉੱਤੇ ਜਾ ਕੇ ਆਪਾਂ ਨੂੰ ਟਰੈਪ ਕਰਦੇ ਆ, ਪਰ ਆਪਾਂ ਧਿਆਨ ਰੱਖਣਾ ਕਿ ਅਗਲਾ ਰੈਜ਼ਿਸਟੈਂਸ ਕਿੱਥੇ ਆਏ। ਦੇਖੋ ਅਗਲਾ ਰੈਜ਼ਿਸਟੈਂਸ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨਾ ਚਿਰ ਮਾਰਕੀਟ ਨੇ ਪਿਛਲੇ ਦਿਨ ਕੰਸੋਲੀਡੇਟ ਕੀਤਾ ਸੀ, ਜਦ ਕਿ ਆਹ ਜਿਹੜੇ ਦੋ ਤਿੰਨ ਕੈਂਡਲ ਬਣੇ ਲਾਸਟ ਦੇ ਪੰਤਾਲੀ ਮਿੰਟਾਂ ਦੇ ਵਿੱਚ ਬਣੇ ਸੀ ਪਿਛਲੇ ਦਿਨ, ਠੀਕ ਹੈ। ਇਹ ਅਸਲੀ ਰੈਜ਼ਿਸਟੈਂਸ ਸੀ, ਠੀਕ ਹੈ। ਤੇ ਇੱਥੇ ਜਾ ਕੇ ਦੇਖੋ ਹੈਂਗਿੰਗ ਮੈਨ ਕੈਂਡਲ ਬਣਿਆ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਤੇ ਮਾਰਕੀਟ ਨੂੰ ਥੱਲੇ ਡੇਗ ਦਿੱਤਾ। ਹੁਣ ਦੇਖੋ ਜਦੋਂ ਵੀ ਮਜ਼ਬੂਤ ਰੈਜ਼ਿਸਟੈਂਸ ਜਾਂ ਮਜ਼ਬੂਤ ਸਪੋਰਟ ਅੱਗੇ ਆਵੇਗਾ ਉੱਥੋਂ ਟ੍ਰੈਂਡ ਰਿਵਰਸ ਹੋਣ ਦੇ ਚਾਂਸਸ ਹੁੰਦੇ ਨੇ ਤੇ ਕਈ ਵਾਰੀ ਬ੍ਰੇਕ ਆਊਟ ਵੀ ਹੋ ਜਾਂਦਾ ਹੈ, ਠੀਕ ਹੈ। ਉਹ ਤੁਸੀਂ ਉਦੋਂ ਧਿਆਨ ਨਾਲ ਦੇਖਣਾ ਹੈ ਕਿ ਕੀ ਹੋ ਰਿਹਾ ਹੈ। ਇੱਥੇ ਆਪਾਂ ਟ੍ਰੇਡ ਨਹੀਂ ਲੈਣੀ ਜਿੰਨਾ ਚਿਰ ਕੋਈ ਵੀ ਚੀਜ਼ ਆਪਾਂ ਨੂੰ ਦਿਸਦੀ ਨਹੀਂ, ਕੋਈ ਕੈਂਡਲ ਸਟਿਕ ਨਹੀਂ ਦਿਸਦਾ, ਓਨਾ ਚਿਰ ਆਪਾਂ ਕੋਈ ਵੀ ਡਾਊਨ ਸਾਈਡ ਦੀ ਐਂਟਰੀ ਨਹੀਂ ਲੈ ਸਕਦੇ, ਠੀਕ ਹੈ। ਤੇ ਪ੍ਰਾਈਜ ਐਕਸ਼ਨ ਦਾ ਮਤਲਬ ਇਹੀ ਹੁੰਦਾ, ਦੇਖੋ ਕਿ ਜਿਹੜੇ ਰੈੱਡ ਕੈਂਡਲ ਬਣ ਰਹੇ ਆ ਉਹ ਮਤਲਬ ਕਿ ਪਿਛਲੀ ਸਵਿੰਗ ਨੂੰ ਬ੍ਰੇਕ ਨਹੀਂ ਕਰ ਰਹੇ। ਇਸ ਤਰ੍ਹਾਂ ਦੇਖੋ ਐਂ ਕਰਕੇ ਪ੍ਰਾਈਸ ਚੱਲਦਾ ਆ ਅਪ ਸਾਈਡ ਨੂੰ। ਤੇ ਇਸੇ ਤਰ੍ਹਾਂ ਹੁਣ ਡਾਊਨ ਸਾਈਡ ਦੇ ਵਿੱਚ ਦੇਖੋ ਤੁਸੀਂ ਡਾਊਨ ਸਾਈਡ ਦੇ ਵਿੱਚ ਦੇਖੋ, ਇੱਥੇ ਦੇਖੋ ਅਗਲੇ ਦਿਨ ਮਾਰਕੀਟ ਗੈਪ ਅਪ ਖੁੱਲੀ, ਠੀਕ ਹੈ। ਛਿਆਲੀ ਹਜ਼ਾਰ ਦਾ ਰਜਿਸਟੈਂਸ ਸੀ, ਜੇ ਸਿੱਧੀ ਥੱਲੇ ਆਉਂਦੀ ਤੇ ਬਹੁਤ ਸਾਰੇ ਲੋਕਾਂ ਨੇ ਉਸੇ ਵੇਲੇ ਸੈੱਲ ਕਰ ਦੇਣੀ ਸੀ। ਤੇ ਇੱਥੋਂ ਹੁਣ ਦੇਖੋ ਕਿ ਮਾਰਕੀਟ ਨੇ ਇੱਥੇ ਹੋਲਡ ਕਰਨਾ ਸਟਾਰਟ ਕੀਤਾ, ਫਿਰ ਮਾਰਕੀਟ ਨੇ ਇੱਥੋਂ ਹੋਲਡ ਕਰਨਾ ਸਟਾਰਟ ਕੀਤਾ, ਮਾਰਕੀਟ ਅਪ ਸਾਈਡ ਨੂੰ ਗਈ। ਪਿਛਲੇ ਦਿਨ ਜਿਹੜਾ ਰਜਿਸਟੈਂਸ ਸੀ, ਦੇਖੋ ਇੱਥੇ ਫੇਰ ਸ਼ੂਟਿੰਗ ਸਟਾਰ ਕੈਂਡਲ ਬਣਿਆ, ਮਾਰਕੀਟ ਥੱਲੇ ਡਿੱਗੀ। ਹੁਣ ਦੇਖੋ ਇੱਥੇ ਤੁਸੀਂ ਦੇਖ ਸਕਦੇ ਹੋ ਪਹਿਲੀ ਵਾਰੀ ਗ੍ਰੀਨ ਕੈਂਡਲ ਬਣਿਆ, ਰੈੱਡ ਕੈਂਡਲ। ਇੱਥੋਂ ਆਪਾਂ ਨੂੰ ਇੰਡੀਕੇਸ਼ਨ ਮਿਲ ਜਾਂਦੀ ਹੈ ਕਿ ਇਹ ਜਿਹੜਾ ਅੱਜ ਜਿਹੜੇ ਕਾਲ ਸਾਈਡ ਦੇ ਪਲੇਅਰ ਨੇ ਉਹ ਮਤਲਬ ਕਿ ਘੱਟ ਨੇ ਤੇ ਪੁੱਟ ਸਾਈਡ ਦੇ ਜ਼ਿਆਦਾ ਨੇ। ਇੱਥੇ ਦੇਖੋ ਪਹਿਲਾ ਪੰਦਰਾਂ ਮਿੰਟ ਦਾ ਕੈਂਡਲ ਬਣਿਆ, ਉਸ ਤੋਂ ਬਾਅਦ ਜਿਹੜਾ ਰੈੱਡ ਕੈਂਡਲ ਬਣਿਆ ਤੇ ਉਸ ਤੋਂ ਬਾਅਦ ਮਾਰਕੀਟ ਜਦੋਂ ਥੱਲੇ ਆਈ ਤੇ ਪਹਿਲੇ ਲੋ ਨੂੰ ਉਸਨੇ ਬ੍ਰੇਕ ਕਰ ਦਿੱਤਾ ਸੀ। ਮਾਰਕੀਟ ਬਾਅਦ ਦੇ ਵਿੱਚ ਉੱਤੇ ਜ਼ਰੂਰ ਗਈ, ਪਰ ਉੱਤੇ ਜਾ ਕੇ ਜਦੋਂ ਸ਼ੂਟਿੰਗ ਸਟਾਰ ਕੈਂਡਲ ਬਣਿਆ ਤੇ ਇੱਕਦਮ ਮਾਰਕੀਟ ਥੱਲੇ ਡਿੱਗੀ, ਠੀਕ ਹੈ। ਹੁਣ ਦੇਖੋ ਇੱਥੇ ਮਾਰਕੀਟ ਥੱਲੇ ਡਿੱਗਦੀ ਦੇ ਵਿੱਚ ਥੱਲੇ ਡਿੱਗੀ ਤੇ ਇੱਥੇ ਆਈ, ਫਿਰ ਛਿਆਲੀ ਹਜ਼ਾਰ ਦੇ ਰਜਿਸਟੈਂਸ ਤੇ ਗਈ ਤੇ ਇੱਥੇ ਇੱਥੇ ਇੱਕ ਨੈਗੇਟਿਵ ਕੈਂਡਲ ਬਣਿਆ, ਡੋਜ਼ੀ ਟਾਈਪ ਤੁਸੀਂ ਇਸ ਨੂੰ ਕਹਿ ਸਕਦੇ ਹੋ, ਡੋਜ਼ੀ ਟਾਈਪ ਕੈਂਡਲ ਬਣਿਆ, ਫਿਰ ਮਾਰਕੀਟ ਥੱਲੇ ਆਈ। ਫਿਰ ਦੇਖੋ ਮਾਰਕੀਟ ਨੇ ਇੱਥੇ ਸਵਿੰਗ ਹਾਈ ਮਾਰਿਆ, ਪਿਛਲੇ ਸਵਿੰਗ ਨੂੰ ਰਿਸਪੈਕਟ ਕੀਤਾ, ਫਿਰ ਮਾਰਕੀਟ ਥੱਲੇ ਗਈ। ਮਤਲਬ ਕਿ ਇਹਦਾ ਮਤਲਬ ਇਹ ਆ ਕਿ ਜੇ ਦੇਖੋ ਗ੍ਰੀਨ ਕੈਂਡਲ ਮਤਲਬ ਕਿ ਥੋੜ੍ਹੇ ਬਣ ਰਹੇ ਆ ਤੇ ਰੈੱਡ ਕੈਂਡਲ ਜ਼ਿਆਦਾ ਬਣ ਰਿਹਾ, ਮਤਲਬ ਕਿ ਥੋੜ੍ਹਾ ਜਿਹਾ ਮਾਰਕੀਟ ਉੱਤੇ ਉਹ ਜਿਹੜੇ ਗ੍ਰੀਨ ਕੈਂਡਲ ਬਣ ਰਹੇ ਆ ਉਹ ਪ੍ਰੋਫਿਟ ਬੁਕਿੰਗ ਹੁੰਦੀ ਹੈ, ਠੀਕ ਹੈ। ਮਤਲਬ ਕਿ ਇਹ ਟ੍ਰੈਂਡ ਡਾਊਨ ਹੈ, ਇੱਥੇ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਇਹ ਡਾਊਨ ਟ੍ਰੈਂਡ ਹੈ। ਮਤਲਬ ਕਿ ਪਿਛਲੀ ਸਵਿੰਗ ਨੂੰ ਜੇ ਮਾਰਕੀਟ ਸਵਿੰਗ ਹਾਈ ਨੂੰ ਬ੍ਰੇਕ ਨਹੀਂ ਕਰ ਪਾ ਰਹੀ ਤੇ ਟ੍ਰੈਂਡ ਡਾਊਨ ਹੈ, ਜੇ ਪਿਛਲੇ ਸਵਿੰਗ ਲੋ ਨੂੰ ਬ੍ਰੇਕ ਨਹੀਂ ਕਰ ਪਾ ਰਹੀ ਤੇ ਸਵਿੰਗ ਟ੍ਰੈਂਡ ਅਪ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਡਾਊਨ ਟ੍ਰੈਂਡ ਦੇ ਵਿੱਚ ਤੁਸੀਂ ਦੇਖੋ ਕਿ ਹੁਣ ਇੱਥੇ ਦੇਖੋ ਜਦੋਂ ਮਾਰਕੀਟ ਪਹਿਲੀ ਵਾਰ ਇੱਥੇ ਸਪੋਰਟ 'ਤੇ ਓਪਨ ਹੋਈ ਸੀ, ਠੀਕ ਹੈ, ਦੂਜੀ ਵਾਰੀ ਦੇਖੋ ਇਹ ਸਪੋਰਟ ਇੱਕ ਟ੍ਰੈਂਡ ਲਾਈਨ ਬਣ ਗਿਆ, ਤੀਜੀ ਵਾਰੀ ਵੀ ਮਾਰਕੀਟ ਨੇ ਇੱਥੋਂ ਸਪੋਰਟ ਲਿਆ, ਠੀਕ ਹੈ, ਚੌਥੀ ਵਾਰੀ ਫੇਰ ਸਪੋਰਟ ਲਿਆ, ਠੀਕ ਹੈ। ਤੇ ਜਿਸ ਜਿਸ ਦਿਨ ਇਸ ਸਪੋਰਟ ਨੂੰ ਬ੍ਰੇਕ ਕੀਤਾ ਹੋਵੇਗਾ ਉਸ ਦਿਨ ਇੱਕ ਆਪਾਂ ਨੂੰ ਵੱਡਾ ਡਾਊਨਫਾਲ ਇੱਥੇ ਦੇਖਣ ਨੂੰ ਮਿਲਿਆ, ਦੇਖੋ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਇਸ ਤਰ੍ਹਾਂ ਮਾਰਕੀਟ ਚੱਲਦੀ ਹੈ, ਇਹ ਹੁੰਦਾ ਹੈ ਪ੍ਰਾਈਜ ਐਕਸ਼ਨ। ਮਤਲਬ ਕਿ ਇਹਦੇ ਵਿੱਚ ਆਪਾਂ ਜਦੋਂ ਵੀ ਟ੍ਰੇਡ ਕਰਨੀ ਹੈ, ਜਿਵੇਂ ਆਹ ਦੇਖੋ ਕਿ ਜਾਂ ਤਾਂ ਤੁਸੀਂ ਇਹ ਸ਼ੂਟਿੰਗ ਸਟਾਰ ਤੇ ਕੈਂਡਲ ਤੇ ਟ੍ਰੇਡ ਕਰਨੀ ਹੈ ਸਟਾਪ ਲਾਸ ਲਗਾ ਕੇ, ਬਾਅਦ ਦੇ ਵਿੱਚ ਜਿਵੇਂ ਕਿ ਮਾਰਕੀਟ ਇੱਥੇ ਆ ਗਈ, ਇੱਥੇ ਆਪਾਂ ਕਦੇ ਵੀ ਟ੍ਰੇਡ ਨਹੀਂ ਕਰਨੀ, ਬਾਅਦ 'ਚ ਤੁਸੀਂ ਵੇਟ ਕਰਿਆ ਕਰੋ ਜਦੋਂ ਮਾਰਕੀਟ ਪੌਜ਼ ਲੈਂਦੀ ਹੈ। ਦੇਖੋ ਇੱਥੇ ਗ੍ਰੀਨ ਕੈਂਡਲ ਬਣਿਆ, ਗ੍ਰੀਨ ਕੈਂਡਲ ਤੋਂ ਬਾਅਦ ਇੱਥੇ ਇੱਕ ਸ਼ੂਟਿੰਗ ਸਟਾਰ ਟਾਈਪ ਬਣਿਆ, ਸ਼ੂਟਿੰਗ ਸਟਾਰ ਤੇ ਤੁਸੀਂ ਟ੍ਰੇਡ ਕਰ ਸਕਦੇ ਸੀ, ਠੀਕ ਹੈ। ਮਤਲਬ ਕਿ ਪ੍ਰਾਈਜ ਐਕਸ਼ਨ ਦੇ ਨਾਲ ਆਪਾਂ ਇਹ ਦੇਖਣਾ ਹੈ ਕਿ ਮਾਰਕੀਟ ਕਿੱਥੇ ਪੌਜ਼ ਲੈ ਕੇ ਤੇ ਰਜਿਸਟੈਂਸ ਦੇ ਕੋਲ, ਜਿਵੇਂ ਕਿ ਟ੍ਰੈਂਡ ਡਾਊਨ ਹੈ ਤੇ ਰਜਿਸਟੈਂਸ ਦੇ ਕੋਲ ਕੋਈ ਆਪਾਂ ਨੂੰ ਕੈਂਡਲ ਸਟਿਕ ਮਿਲ ਜਾਂਦਾ ਹੈ ਤੇ ਆਪਾਂ ਉਸ ਨੂੰ ਦੇਖ ਕੇ ਟ੍ਰੇਡ ਕਰਨੀ ਹੁੰਦੀ ਹੈ, ਉਸ ਤਰ੍ਹਾਂ ਟ੍ਰੇਡ ਨਹੀਂ ਕਰਨੀ, ਠੀਕ ਹੈ। ਮਤਲਬ ਕਿ ਪ੍ਰਾਈਜ ਐਕਸ਼ਨ ਡਾਊਨ ਦਾ ਮਤਲਬ ਇਹ ਨਹੀਂ ਕਿ ਆਪਾਂ ਡਾਊਨ ਸਾਈਡ ਨੂੰ ਟ੍ਰੇਡ ਕਰਨੀ ਆ, ਪ੍ਰਾਈਜ਼ ਅਪ ਟ੍ਰੈਂਡ ਦਾ ਮਤਲਬ ਇਹ ਨਹੀਂ ਕਿ ਆਪਾਂ ਅਪ ਸਾਈਡ ਨੂੰ ਟ੍ਰੇਡ ਕਰਨੀ ਆ। ਤੇ ਇਸ ਦੇ ਵਿੱਚ ਤੁਸੀਂ ਪੰਜ ਮਿੰਟ ਦਾ ਟਾਈਮ ਫਰੇਮ ਵੀ ਫੋਲੋ ਕਰ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ ਕਿਵੇਂ। ਤੇ ਗੱਲ ਕਰਦੇ ਹਾਂ ਪ੍ਰਾਈਜ ਐਕਸ਼ਨ ਦਾ ਅਸਲ ਮਤਲਬ ਇਹੀ ਆ ਕਿ ਉਹ ਆਪਾਂ ਨੂੰ ਦਰਸਾਉਂਦਾ ਆ ਕਿ ਅੱਜ ਪੁੱਟ ਸਾਈਡ ਦੇ ਮਤਲਬ ਕਿ ਹੁਣ ਦੇ ਟਾਈਮ ਦੇ ਵਿੱਚ ਜਿਵੇਂ ਪ੍ਰਾਈਜ ਐਕਸ਼ਨ ਅਪ ਚੱਲ ਰਿਹਾ ਤੇ ਹੁਣ ਦੇ ਟਾਈਮ ਦੇ ਵਿੱਚ ਕਿਹੜੇ ਲੋਕ ਜ਼ਿਆਦਾ ਸਟਰੋਂਗ ਨੇ, ਪੁੱਟ ਸਾਈਡ ਐਂਟਰੀ ਕਰਨ ਵਾਲੇ ਜਾਂ ਫਿਰ ਕਾਲ ਸਾਈਡ ਐਂਟਰੀ ਕਰਨ ਵਾਲੇ। ਤੇ ਜਿਹੜੇ ਵੱਡੇ ਰੈਜ਼ਿਸਟੈਂਸ ਹੁੰਦੇ ਆ ਉੱਥੇ ਤੁਹਾਨੂੰ ਪਤਾ ਆ ਕਿ ਸੈਲਰਾਂ ਨੇ ਪੋਜੀਸ਼ਨ ਬਣਾਈਆਂ ਹੁੰਦੀਆਂ ਤੇ ਉਹ ਮਾਰਕੀਟ ਨੂੰ ਉੱਥੋਂ ਕ੍ਰਾਸ ਨਹੀਂ ਹੋਣ ਦਿੰਦੇ। ਤੇ ਜਦੋਂ ਬ੍ਰੇਕ ਆਊਟ ਹੋਣਾ ਹੁੰਦਾ ਹੈ, ਹੁਣ ਤੁਸੀਂ ਕਹੋਗੇ ਕਿ ਕਈ ਵਾਰੀ ਉਹ ਬ੍ਰੇਕ ਆਊਟ ਵੀ ਹੋ ਜਾਂਦਾ, ਪਰ ਬ੍ਰੇਕ ਆਊਟ ਜਦੋਂ ਹੋਣਾ ਹੁੰਦਾ ਆ ਉਹਦਾ ਆਪਾਂ ਨੂੰ ਜਿਉਂ ਜਿਉਂ ਤੁਹਾਨੂੰ ਐਕਸਪੀਰੀਅੰਸ ਹੋਊਗਾ, ਉਦੋਂ ਉਦੋਂ ਪਤਾ ਲੱਗਦਾ ਜਾਊਗਾ। ਜਦੋਂ ਤਿੰਨ ਚਾਰ ਵਾਰੀ ਮਾਰਕੀਟ ਇੱਕ ਜਗ੍ਹਾ 'ਤੇ ਆਉਂਦੀ ਹੈ ਤੇ ਫਿਰ ਬ੍ਰੇਕ ਡਾਊਨ ਜਾਂ ਬ੍ਰੇਕ ਆਊਟ ਕਰ ਦਿੰਦੀ ਹੈ, ਤੇ ਬਾਕੀ ਬ੍ਰੇਕ ਆਊਟ ਹੋਣਾ ਹੁੰਦਾ ਜਦੋਂ ਉੱਥੇ ਮਾਰਕੀਟ ਹੋਲਡ ਕਰਨਾ ਸਟਾਰਟ ਕਰ ਦਿੰਦੀ ਹੈ, ਕੋਈ ਵੀ ਨੈਗੇਟਿਵ ਕੈਂਡਲ ਨਹੀਂ ਬਣਦਾ, ਕੋਈ ਨਾ ਕੋਈ ਆਪਾਂ ਨੂੰ ਸਾਈਨ ਮਿਲ ਜਾਂਦਾ ਉੱਥੇ ਮਾਰਕੀਟ ਡਿੱਗਣ ਦਾ। ਹੁਣ ਆਪਾਂ ਪੰਜ ਮਿੰਟ ਦਾ ਟਾਈਮ ਫਰੇਮ ਕਰਦੇ ਹਾਂ ਤੇ ਤੁਹਾਨੂੰ ਥੋੜ੍ਹਾ ਜਿਹਾ ਸਮਝਾਉਂਦੇ ਹਾਂ ਕਿਵੇਂ ਤੁਸੀਂ ਇਹਦੇ ਉੱਤੇ ਟ੍ਰੇਡ ਲੈ ਸਕਦੇ ਹੋ। ਤੇ ਹੁਣ ਦੇਖੋ, ਆਪਾਂ ਪੰਜ ਮਿੰਟ ਦਾ ਟਾਈਮ ਫਰੇਮ ਇੱਥੇ ਲਗਾ ਲਿਆ ਹੈ। ਹੁਣ ਦੇਖੋ, ਪੰਜ ਮਿੰਟ ਦੇ ਟਾਈਮ ਫਰੇਮ ਤੇ ਜਿਵੇਂ ਮਾਰਕੀਟ ਨੇ ਪਹਿਲੀ ਵਾਰੀ ਥੱਲੇ ਸਪੋਰਟ ਲਿਆ, ਠੀਕ ਹੈ, ਇੱਥੇ ਕੋਈ ਸਪੋਰਟ ਹੋਵੇਗਾ, ਉਸ ਸਪੋਰਟ ਤੇ ਦੇਖੋ ਇੱਥੇ ਹੈਮਰ ਕੈਂਡਲ ਬਣਿਆ। ਇਹ ਦੇਖੋ, ਹੈਮਰ ਕੈਂਡਲ ਬਣਿਆ ਗ੍ਰੀਨ ਕਲਰ ਦਾ, ਇਹਨੇ ਮਤਲਬ ਕਿ ਇੱਥੇ ਸਾਈਨ ਦੇ ਦਿੱਤੇ ਕਿ ਮਾਰਕੀਟ ਉੱਤੇ ਜਾਵੇਗੀ, ਠੀਕ ਹੈ। ਤੇ ਇੱਥੇ ਤੁਸੀਂ ਟ੍ਰੈਂਡ ਲਾਈਨ ਲਗਾ ਲੈਣੀ ਹੈ। ਇੱਥੇ ਆਪਾਂ ਟ੍ਰੇਡ ਤੁਸੀਂ ਕਰ ਸਕਦੇ ਸੀ, ਕਈ ਲੋਕਾਂ ਨੇ ਇੱਥੇ ਟ੍ਰੇਡ ਕੀਤੀ ਹੋਊਗੀ, ਪਰ ਤੁਸੀਂ ਧਿਆਨ ਨਾਲ ਦੇਖੋ ਕਿ ਉਸ ਤੋਂ ਬਾਅਦ ਦੋ ਕੈਂਡਲ ਜਿਹੜੇ ਬਣੇ, ਉਹਨਾਂ ਨੇ ਉਸ ਜਿਹੜੇ ਹੈਮਰ ਕੈਂਡਲ ਦਾ ਲੋ ਬ੍ਰੇਕ ਨਹੀਂ ਕੀਤਾ ਤੇ ਇੱਥੇ ਤੁਸੀਂ ਐਂਟਰੀ ਕਰ ਸਕਦੇ ਸੀ। ਮਤਲਬ ਕਿ ਇੱਥੇ ਜਦੋਂ ਹਾਈ ਕ੍ਰੋਸ ਹੋਏਗਾ, ਤਿੰਨ ਕੈਂਡਲਾਂ ਤੱਕ ਆਪਾਂ ਕਿਸੇ ਵੀ ਕੈਂਡਲ ਦਾ ਵੇਟ ਕਰ ਸਕਦੇ ਹੁੰਦੇ ਆ। ਇਹ ਥਿਉਰੀ ਹੁੰਦੀ ਹੈ ਕਿ ਮਤਲਬ ਕਿ ਜਿਵੇਂ ਕੋਈ ਹੈਮਰ ਕੈਂਡਲ ਬਣਿਆ ਤੇ ਉਸ ਤੋਂ ਬਾਅਦ ਅਗਲੇ ਦੋ ਕੈਂਡਲ ਜੇ ਉਸ ਦਾ ਲੋ ਬ੍ਰੇਕ ਨਹੀਂ ਕਰਦੇ ਜਾਂ ਉਸ ਦਾ ਹਾਈ ਮਤਲਬ ਕਿ ਲੋ ਬ੍ਰੇਕ ਨਹੀਂ ਕਰਦੇ, ਤੇ ਓਨਾ ਚਿਰ ਉਹ ਜਿਹੜਾ ਕੈਂਡਲ ਐਕਟੀਵੇਟ ਹੀ ਰਹਿੰਦਾ। ਇੱਥੇ ਦੇਖੋ, ਹਾਈ ਕ੍ਰੋਸ ਹੋਇਆ ਤੇ ਆਪਾਂ ਨੂੰ ਵਧੀਆ ਮੂਵ ਦੇਖਣ ਨੂੰ ਮਿਲਿਆ ਇੱਥੋਂ ਤੱਕ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਥੇ ਮਤਲਬ ਕਿ ਆਪਦਾ ਆਪਣਾ ਵੈਸੇ ਪਹਿਲਾ ਪ੍ਰੋਫਿਟ ਆਪਾਂ ਇੱਥੋਂ ਤੱਕ ਰੱਖਣਾ ਹੁੰਦਾ ਆ ਪਿਛਲੇ ਸਵਿੰਗ ਹਾਈ ਤੱਕ, ਪਰ ਸਵਿੰਗ ਹਾਈ ਜਦੋਂ ਬ੍ਰੇਕ ਹੁੰਦਾ ਆ, ਹੋਰ ਤੇਜ਼ੀ ਨਾਲ ਮਾਰਕੀਟ ਉੱਤੇ ਜਾਂਦੀ ਹੈ ਤੇ ਆਪਾਂ ਇੱਥੇ ਪ੍ਰੋਫਿਟ ਬੁੱਕ ਕਰਾਂਗੇ। ਫਿਰ ਜਦੋਂ ਮਾਰਕੀਟ ਨੂੰ ਥੱਲੇ ਆਉਣ ਦਾ ਵੇਟ ਕਰਾਂਗੇ। ਵੱਡੇ ਪਲੇਅਰ ਐਵੇਂ ਹੀ ਕਰਦੇ ਆ, ਜਦੋਂ ਮਾਰਕੀਟ ਡਿਪ ਤੇ ਆਉਂਦੀ ਆ ਟ੍ਰੈਂਡ ਅਪ ਦੇ ਵਿੱਚ, ਉਦੋਂ ਉਹ ਟ੍ਰੇਡ ਕਰਦੇ ਆ। ਇੱਥੇ ਦੇਖੋ, ਫਿਰ ਇੱਕ ਹੈਮਰ ਕੈਂਡਲ ਬਣਿਆ, ਮਾਰਕੀਟ ਫੇਰ ਉੱਤੇ ਗਈ, ਠੀਕ ਹੈ। ਫਿਰ ਸਹਿਜੇ ਸਹਿਜੇ ਅੱਗੇ ਵੱਡਾ ਰੈਜ਼ਿਸਟੈਂਸ ਸੀ ਤੇ ਮਾਰਕੀਟ ਨੇ ਹੋਲਡ ਕਰਨਾ ਸਟਾਰਟ ਕੀਤਾ। ਜਦੋਂ ਮਾਰਕੀਟ ਹੋਲਡ ਕਰਨਾ ਸਟਾਰਟ ਕਰੇ ਤੇ ਉੱਥੋਂ ਆਪਾਂ ਨੂੰ ਇੰਡੀਕੇਸ਼ਨ ਹੋ ਜਾਂਦੀ ਆ ਕਿ ਮਾਰਕੀਟ ਹੁਣ ਬ੍ਰੇਕ ਆਊਟ ਕਰ ਸਕਦੀ ਹੈ। ਇੱਥੇ ਦੇਖੋ, ਫੇਰ ਇੱਕ ਗ੍ਰੀਨ ਕਲਰ ਦਾ ਹੈਮਰ ਬਣਿਆ ਸੀ, ਠੀਕ ਹੈ। ਗ੍ਰੀਨ ਕਲਰ ਦਾ ਕੈਂਡਲ ਤੁਸੀਂ ਵੇਖਣਾ ਇਹਦੇ ਵਿੱਚ, ਮਤਲਬ ਕਿ ਜਦੋਂ ਵੀ ਡਿਪ ਤੇ ਤੁਸੀਂ ਐਂਟਰੀ ਕਰਨੀ ਆ ਅਪ ਟ੍ਰੈਂਡ ਦੇ ਵਿੱਚ, ਗ੍ਰੀਨ ਕੈਂਡਲ ਦਾ ਗ੍ਰੀਨ ਕਲਰ ਦਾ ਹੈਮਰ ਕੈਂਡਲ ਦੇਖੋ ਤੇ ਉਸ ਤੇ ਤੁਸੀਂ ਐਂਟਰੀ ਕਰ ਸਕਦੇ ਹੋ ਡਿਪ ਤੇ, ਠੀਕ ਹੈ। ਹੁਣ ਦੇਖੋ, ਇੱਥੇ ਸਪੋਰਟ ਰੈਜ਼ਿਸਟੈਂਸ ਭਾਵੇਂ ਨਹੀਂ ਗਏ, ਦੇਖੋ ਆ ਜਿਵੇਂ ਦੇਖੋ ਮਾਰਕੀਟ ਥੱਲੇ ਆਈ ਆ, ਇੱਕ ਮਤਲਬ ਕਿ ਰੈਜ਼ਿਸਟੈਂਸ ਉਹਦੇ ਵਾਸਤੇ ਬਣ ਜਾਵੇਗਾ, ਠੀਕ ਹੈ, ਕਿਉਂਕਿ ਇੱਥੇ ਉਸਨੇ ਪਹਿਲੀ ਵਾਰ ਹਾਈ ਮਾਰਿਆ ਸੀ। ਜਦੋਂ ਮਾਰਕੀਟ ਦੁਬਾਰਾ ਥੱਲੇ ਆਵੇਗੀ, ਇੱਥੋਂ ਮਤਲਬ ਕਿ ਉਹ ਸਪੋਰਟ ਲਵੇਗੀ ਤੇ ਉਸ ਤੋਂ ਬਾਅਦ ਜਦੋਂ ਮਾਰਕੀਟ ਦੁਬਾਰਾ ਥੱਲੇ ਆਵੇਗੀ, ਫਿਰ ਉਸ ਦੇ ਵਾਸਤੇ ਆਰ ਰੈਜ਼ਿਸਟੈਂਸ ਵੀ ਬਣ ਜਾਵੇਗਾ। ਦੇਖੋ, ਠੀਕ ਹੈ, ਇੱਕ ਤਾਂ ਰੈਜ਼ਿਸਟੈਂਸ ਹੋ ਗਿਆ, ਇੱਕ ਟ੍ਰੈਂਡ ਲਾਈਨ ਦਾ ਸਪੋਰਟ ਹੋ ਗਿਆ ਤੇ ਇੱਥੋਂ ਤੁਸੀਂ ਟ੍ਰੇਡ ਕਰ ਸਕਦੇ ਹੋ। ਹੁਣ ਦੇ ਤੁਹਾਨੂੰ ਦੱਸਦੇ ਹਾਂ ਕਿ ਡਾਊਨ ਟ੍ਰੈਂਡ ਦੇ ਵਿੱਚ ਕਿਵੇਂ ਤੁਸੀਂ ਟ੍ਰੇਡ ਕਰ ਸਕਦੇ ਹੋ। ਡਾਊਨ ਟ੍ਰੈਂਡ ਦੇ ਵਿੱਚ ਵੀ ਇਹੀ ਫਾਰਮੂਲਾ ਤੁਸੀਂ ਅਪਣਾ ਸਕਦੇ ਹੋ। ਜਦੋਂ ਵੀ ਮਾਰਕੀਟ ਦੇ ਵਿੱਚ ਵੱਡਾ ਡਾਊਨਫਾਲ ਆਉਂਦਾ ਜਾਂ ਮਤਲਬ ਕਿ ਟ੍ਰੈਂਡ ਡਾਊਨ ਹੈ, ਉਦੋਂ ਸਿਰਫ ਤੁਸੀਂ ਇਹ ਵੇਟ ਕਰਨਾ ਹੈ ਕਿ ਮਾਰਕੀਟ ਨੂੰ ਰੁਕਣ ਦਿਓ ਤੇ ਜਦੋਂ ਮਾਰਕੀਟ ਕੋਈ ਕੈਂਡਲ ਤੁਹਾਨੂੰ ਦਿੰਦੀ ਹੈ, ਉਦੋਂ ਹੀ ਐਂਟਰੀ ਕਰੋ। ਦੇਖੋ, ਮਾਰਕੀਟ ਇੱਥੋਂ ਉੱਤੋਂ ਤੇਜ਼ੀ ਨਾਲ ਆ ਰਹੀ, ਆਪਾਂ ਇੱਥੇ ਐਂਟਰੀ ਇਹ ਚੱਲਦੀ ਮਾਰਕੀਟ ਦੇ ਵਿੱਚ ਕਦੇ ਨਹੀਂ ਕਰਾਂਗੇ। ਮਾਰਕੀਟ ਨੇ ਇੱਥੇ ਪੌਜ਼ ਲਿਆ, ਦੇਖੋ ਮਾਰਕੀਟ ਉੱਤੇ ਗਈ, ਇੱਥੇ ਦੇਖੋ, ਫਿਰ ਸ਼ੂਟਿੰਗ ਸਟਾਰ ਕੈਂਡਲ ਬਣਿਆ। ਦੇਖੋ, ਗ੍ਰੀਨ ਕਲਰ ਦਾ ਸ਼ੂਟਿੰਗ ਸਟਾਰ ਕੈਂਡਲ ਬਣਿਆ। ਇੱਥੇ ਤੁਸੀਂ ਐਂਟਰੀ ਕਰ ਸਕਦੇ ਸੀ ਹਾਈ ਤੇ ਸਟਾਪ ਲਾਸ ਲਗਾ ਕੇ। ਜਦੋਂ ਲੋ ਬ੍ਰੇਕ ਹੋਇਆ, ਉਦੋਂ ਆਪਾਂ ਐਂਟਰੀ ਲੈਣੀ ਹੁੰਦੀ ਹੈ, ਠੀਕ ਹੈ। ਲੋ ਬ੍ਰੇਕ ਤੋਂ ਬਾਅਦ ਜੇ ਹਾਈ ਬ੍ਰੇਕ ਕਰਦਾ, ਸਟਾਪ ਲਾਸ ਲੈ ਲਵੋ, ਪਰ ਬਹੁਤ ਚਾਂਸ ਘੱਟ ਹੁੰਦੇ ਨੇ ਕਿਉਂਕਿ ਆਪਾਂ ਟ੍ਰੈਂਡ ਦੇ ਨਾਲ ਕਰ ਰਹੇ ਹਾਂ। ਪਰ ਫਿਰ ਵੀ ਸਟਾਪ ਲਾਸ ਜਦੋਂ ਹੋ ਗਿਆ, ਲੈਣਾ ਜ਼ਰੂਰ ਹੈ, ਕਿਉਂਕਿ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਆਪਾਂ ਸਟਾਪ ਲਾਸ ਨਹੀਂ ਲੈਂਦੇ ਤੇ ਆਪਦਾ ਕੈਪੀਟਲ ਖਤਮ ਕਰ ਲੈਂਦੇ। ਸਟਾਪ ਲਾਸ ਲਓ, ਦਸ ਵਾਰੀ ਇਹ ਚੀਜ਼ ਕਰੋਗੇ ਤੇ ਅੱਠ ਵਾਰੀ ਤੁਹਾਨੂੰ ਹਮੇਸ਼ਾ ਪਾਸ ਮਿਲੇਗੀ, ਠੀਕ ਹੈ। ਹੁਣ ਦੇਖੋ, ਇੱਥੋਂ ਕਿੰਨਾ ਵਧੀਆ ਮੂਵ ਆਪਾਂ ਨੂੰ ਦੇਖਣ ਨੂੰ ਮਿਲਿਆ। ਇੱਥੇ ਤੁਸੀਂ ਟਾਰਗੇਟ ਬੁੱਕ ਕਰ ਸਕਦੇ ਸੀ ਜਦੋਂ ਡੋਜ਼ੀ ਕੈਂਡਲ ਬਣਨ ਲੱਗਾ ਸੀ, ਠੀਕ ਹੈ। ਜਿੰਨਾ ਚਿਰ ਪੂਰਾ ਗ੍ਰੀਨ ਕੈਂਡਲ ਬਣਦਾ ਰਹਿੰਦਾ, ਓਨਾ ਚਿਰ ਆਪਦੇ ਪ੍ਰੋਫਿਟ ਨੂੰ ਅੱਗੇ ਤੱਕ ਲੈ ਕੇ ਜਾਂਦੇ ਰਹੋ, ਠੀਕ ਹੈ। ਇਸ ਤੋਂ ਬਾਅਦ ਦੇਖੋ, ਫਿਰ ਗ੍ਰੀਨ ਕੈਂਡਲ ਬਣਿਆ, ਫਿਰ ਉਸ ਦਾ ਲੋ ਬ੍ਰੇਕ ਹੋਇਆ। ਚੱਲਦੀ ਮਾਰਕੀਟ ਰੈੱਡ ਕੈਂਡਲਾਂ ਨੂੰ ਦੇਖ ਕੇ ਕਦੇ ਵੀ ਟ੍ਰੇਡ ਨਹੀਂ ਲੈਣੀ ਜਿੰਨਾ ਚਿਰ ਵਿੱਚ ਕੋਈ ਗ੍ਰੀਨ ਕੈਂਡਲ ਇੱਕ ਬਣਦਾ ਆ, ਜਾਂ ਤੇ ਜਾਂ ਫਿਰ ਜਦੋਂ ਮਾਰਕੀਟ ਐਵੇਂ ਡਿਪ ਲੈ ਕੇ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਹੈ ਜਾਂ ਕੋਈ ਡੋਜ਼ੀ ਕੈਂਡਲ ਬਣਾਉਂਦੀ, ਉਦੋਂ ਹੀ ਟ੍ਰੇਡ ਲਿਆ ਕਰੋ। ਦੇਖੋ, ਮਾਰਕੀਟ ਥੱਲੇ ਗਈ, ਇੱਥੇ ਮਾਰਕੀਟ ਨੇ ਕੁਛ ਟਾਈਮ ਰੁਕਿਆ ਕਿਉਂਕਿ ਇਹ ਵੱਡਾ ਲੈਵਲ ਸੀ ਤੇ ਇਸ ਲੈਵਲ ਦਾ ਜਦੋਂ ਹੀ ਬ੍ਰੇਕ ਡਾਊਨ ਕੀਤਾ, ਇੱਥੇ ਦੇਖੋ, ਪੰਜ ਮਿੰਟ ਦੇ ਟਾਈਮ ਫਰੇਮ ਤੇ ਆਪਾਂ ਨੂੰ ਐਮ ਪੈਟਰਨ ਦੇਖਣ ਨੂੰ ਮਿਲਿਆ, ਠੀਕ ਹੈ। ਟ੍ਰੈਂਡ ਦੇ ਨਾਲ ਆਪਾਂ ਪੰਜ ਮਿੰਟ ਦਾ ਐਮ ਪੈਟਰਨ ਵੀ ਦੇਖ ਸਕਦੇ ਹਾਂ। ਦੇਖੋ ਧਿਆਨ ਨਾਲ ਤੁਸੀਂ, ਐਮ ਪੈਟਰਨ ਬਣਿਆ ਸੀ ਤੇ ਇੱਥੇ ਜਦੋਂ ਹੀ ਇਹਦਾ ਲੋ ਬ੍ਰੇਕ ਹੋਇਆ, ਆਪਾਂ ਐਂਟਰੀ ਕਰਨੀ ਸੀ ਕੈਂਡਲ ਕਲੋਜ਼ ਤੇ। ਨੈਕਸਟ ਕੈਂਡਲ ਦੇ ਵਿੱਚ ਆਪਣਾ ਟਾਰਗੇਟ ਪੂਰਾ ਹੋ ਗਿਆ, ਠੀਕ ਹੈ। ਜਿੰਨਾ ਚਿਰ ਡੋਜ਼ੀ ਕੈਂਡਲ ਨਹੀਂ ਬਣਦਾ, ਓਨਾ ਚਿਰ ਆਪਾਂ ਇਸ ਨੂੰ ਇੰਜੋਏ ਕਰ ਸਕਦੇ ਹਾਂ। ਤੇ ਇਹ ਹੁੰਦਾ ਪ੍ਰਾਈਜ ਐਕਸ਼ਨ ਦੇ ਪ੍ਰਾਈਜ ਐਕਸ਼ਨ ਦੇ ਨਾਲ ਟ੍ਰੇਡ ਕਰਨ ਦਾ ਤਰੀਕਾ। I hope ਤੁਹਾਨੂੰ ਇਸ ਕਾਫੀ ਸਮਝ ਲੱਗੀ ਹੋਵੇਗੀ ਤੇ ਜੇ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ।